ਹੇ ਅਕਾਲ ਪੁਰਖ ਜੀਓ, ਅੱਜ ਦਾ ਇਹ ਸਫ਼ਰ ਸ਼ੁਰੂ ਕੀਤਾ ਹੈ, ਅੰਗ ਸੰਗ ਹੋ ਕੇ ਸਹਾਈ ਹੋਣਾ। ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਇਹ ਅੱਜ ਦਾ ਦਿਨ ਤੇ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦਿਖਾਇਆ ਸੀਗਾ ਜੀ ਲੱਖੀ ਜੰਗਲ ਗੁਰਦੁਆਰਾ ਸਾਹਿਬ, ਜਿੱਥੇ ਚਾਰ ਗੁਰੂ ਸਾਹਿਬਾਂ ਦੀ ਚਰਨ ਛੋਹ ਧਰਤੀ ਸੀਗੀ, ਤੇ ਉੱਥੋਂ ਮੈਂ ਚੱਲ ਕੇ ਤੇ ਹੁਣ ਜਾ ਰਿਹਾ ਮੈਂ ਬਠਿੰਡਾ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗਾ ਮੈਂ qila mubarak ਤੇ ਅੰਦਰ ਦਾ ਜੋ ਵੀ ਇਤਿਹਾਸ ਆ, ਗੁਰਦੁਆਰਾ ਸਾਹਿਬ ਹੈਗਾ qila mubarak, ਉਹ ਤੁਹਾਨੂੰ ਸਾਰਾ ਅੱਜ ਜਾ ਕੇ ਦਰਸ਼ਨ ਕਰਾਉਣਾ ਬਠਿੰਡਾ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਤੇ ਇੱਥੋਂ ਫਿਰ ਬਠਿੰਡਾ ਤੋਂ ਫਿਰ ਤੁਰਾਂਗੇ ਤੇ ਫਿਰ ਜਾਵਾਂਗੇ ਤਲਵੰਡੀ ਸਾਬੋ, ਤੇ ਤਲਵੰਡੀ ਸਾਬੋ ਤੱਕ ਦੀ ਅੱਜ ਦੀ ਵੀਡੀਓ ਰਹੇਗੀ ਇਹ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਤੇ ਬਠਿੰਡਾ ਰਹਿ ਗਿਆ ਇੱਥੋਂ ਸਿਰਫ ਅੱਠ ਦਸ ਕਿਲੋਮੀਟਰ, ਤਕਰੀਬਨ ਬਠਿੰਡਾ ਰਹਿ ਗਿਆ ਕੋਈ ਸੱਤ ਅੱਠ ਕਿਲੋਮੀਟਰ, ਤੇ ਬਠਿੰਡੇ ਦੇ ਨੇੜੇ ਤੇੜੇ ਲੱਗ ਗਏ ਆ। ਤੇ ਇੱਥੋਂ ਹੁਣ ਰੋਡ ਜਿਹੜਾ ਕਾਫੀ ਵਧੀਆ ਸੀਗਾ ਤੇ ਨੇੜੇ ਜਿਹੜੇ ਆ ਬਠਿੰਡੇ ਦੇ ਹਰਿਆਲੀ ਕਾਫੀ ਆ, ਸਾਈਡਾਂ ਦੇ ਨਾ ਸੜਕਾਂ ਤੇ ਬਹੁਤ ਹਰਿਆਲੀ ਆ। ਤੇ ਜਿਹੜਾ ਮੁਕਤਸਰ ਤੋਂ ਮੁਕਤਸਰ ਸਾਹਿਬ ਤੋਂ ਬਠਿੰਡੇ ਵਾਲਾ ਰੋਡ ਆ, ਤੇ ਉਸ ਰੋਡ ਤੇ ਮੈਂ ਜਾ ਰਿਹਾ ਵਾਂ। ਟ੍ਰੈਫਿਕ ਇਹਦੇ ਤੇ ਵੀ ਕਾਫੀ ਆ, ਲੇਕਿਨ ਰੋਡ ਜਿਹੜਾ ਤੁਸੀਂ ਦੇਖ ਲਓ, ਰੋਡ ਜਿਹੜਾ ਵਿੱਚ ਪੱਕੀ ਆ ਬਸ, ਤੇ ਰੋਡ ਤੇ ਉਤਰਾ ਖੁੱਲਾ ਵਾ, ਲੇਕਿਨ ਟ੍ਰੈਫਿਕ ਬਹੁਤ ਆ ਇਹਦੇ ਤੇ। ਤੇ ਬਠਿੰਡੇ ਦੇ ਨੇੜੇ ਤੇੜੇ ਹੁਣ ਪਹੁੰਚ ਗਿਆ ਮੈਂ। ਇਹ ਆ ਗਿਆ ਅੱਗੇ ਪੁਲ, ਤੇ ਲਿਖਿਆ ਜੀ ਇੱਥੋਂ ਚੰਡੀਗੜ੍ਹ ਨੂੰ ਖੱਬੇ ਪਾਸੇ ਤੇ ਗਿੱਦੜਬਾਹਾ ਸੱਜੇ ਪਾਸੇ ਤੇ ਮਲੋਟ ਸੱਜੇ ਪਾਸੇ ਤੇ ਪਟਿਆਲਾ ਵੀ ਸੱਜੇ ਪਾਸੇ ਖੱਬੇ ਪਾਸੇ ਤੇ ਬਠਿੰਡਾ ਸ਼ਹਿਰ ਇਹ ਵੀ ਖੱਬੇ ਪਾਸੇ। ਹੁਣ ਦੇਖਦੇ ਆ ਗੂਗਲ ਸਾਨੂੰ ਕਿੱਧਰ ਨੂੰ ਮੋੜਦਾ ਵਾ। ਇੱਥੇ ਪਹਿਲਾਂ ਰੋਕਦੇ ਆ। ਲਓ ਜੀ, ਬਠਿੰਡੇ ਸ਼ਹਿਰ ਦੀ ਸ਼ਾਨ ਵੇਖ ਲਓ, ਥਰਮਲ ਪਲਾਂਟ। ਫਰੀਦਕੋਟ ਇੱਥੋਂ ਸਤਵੰਜਾ ਕਿਲੋਮੀਟਰ ਆ ਤੇ ਚੰਡੀਗੜ੍ਹ ਦੋ ਸੌ ਅਠਾਰਾਂ ਤੇ ਬਠਿੰਡਾ ਸਿਰਫ ਦੋ ਕਿਲੋਮੀਟਰ। ਇਹ ਆ ਗਿਆ ਜੀ ਸਾਹਮਣੇ ਥਰਮਲ ਪਲਾਂਟ। ਬਠਿੰਡੇ ਪਹੁੰਚ ਗਏ ਆ ਤੇ ਹੁਣ ਇੱਥੋਂ qila mubarak ਪਹੁੰਚਦੇ ਆ। qila mubarak ਵੀ ਦੇਖਦੇ ਆ, ਇੱਥੋਂ ਡੇਢ ਕੁ ਕਿਲੋਮੀਟਰ ਸ਼ੋਅ ਕਰ ਰਿਹਾ ਵਾ। ਲੋਕ ਇੱਕ ਵਾਰੀ ਚੈੱਕ ਕਰਦੇ ਆ। ਇਹ ਵੀ ਦੂਰੋਂ ਲੱਭਣ ਲੱਗ ਜਾਂਦੇ ਨੇ ਥਰਮਲ ਪਲਾਂਟ ਜਿਹੜੇ, ਦੂਰ ਤੋਂ ਹੀ ਦਿਖਣ ਲੱਗ ਜਾਂਦੇ ਨੇ। ਟ੍ਰੈਫਿਕ ਬਹੁਤ ਜ਼ਿਆਦਾ ਵਾ ਇੱਥੇ।
ਪਹੁੰਚ ਗਏ ਜੀ qila mubarak bathinda। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਟਾਈਮ ਮੈਂ ਬਠਿੰਡਾ ਪਹੁੰਚ ਗਿਆ ਵਾਂ, ਤਕਰੀਬਨ ਸਵਾ ਕੁ ਇੱਕ ਵਜੇ ਦਾ ਟਾਈਮ ਹੋਇਆ। ਤੇ ਹੁਣ ਅੰਦਰ ਚੱਲਦੇ ਆਂ ਤੇ ਕਿਲ੍ਹਾ ਦੇਖਦੇ ਆਂ ਤੇ ਅੰਦਰ ਗੁਰੂ ਮਹਾਰਾਜ ਦਾ ਜੋ ਇਤਿਹਾਸ ਆ ਉਹ ਦੱਸਦੇ ਆਂ ਤੇ ਦਰਸ਼ਨ ਕਰਦੇ ਆਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਤੇ ਕਾਫੀ ਭੀੜ ਭੜੱਕੇ ਵਾਲਾ ਸ਼ਹਿਰ ਆ ਤੇ ਛੋਟੀਆਂ ਗਲੀਆਂ ਦੇ ਵਿੱਚੋਂ ਦੀ ਲੰਘ ਕੇ ਆਉਣਾ ਪਿਆ ਸੀਗਾ। ਤੇ ਅੱਜ ਦੀ ਵੀਡੀਓ 'ਚ ਜੁੜੇ ਰਹੋ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਆਪਣਾ ਜਿਹੜਾ ਵਾ ਉਹ ਮਨੋਬਲ ਬਣਿਆ ਰਹਿੰਦਾ ਵਾ। ਤੇ ਕਾਫੀ ਸਮਾਂ ਲੱਗਦਾ ਤੇ ਕਾਫੀ ਟਾਈਮ ਲੱਗਦਾ ਇੱਥੋਂ ਤੱਕ ਪਹੁੰਚਣ ਲਈ, ਜਿੰਨੀਆਂ ਡੈਸਟੀਨੇਸ਼ਨਾਂ ਤੁਹਾਨੂੰ ਦਿਖਾਈ ਦੀਆਂ ਨੇ। ਇਸ ਪਾਸੇ ਕੁਛ ਗੁਰੂ ਦੇ ਲੰਗਰ ਵੀ ਚੱਲ ਰਹੇ ਨੇ। ਤੇ ਇਸ ਪਾਸੇ ਹੁਣ ਇੱਥੋਂ ਐਂਟਰੀ ਆ, ਮੇਨ ਐਂਟਰੀ ਕਰਦੇ ਆ ਹੁਣ ਤੇ ਕਿਲੇ ਦਾ ਕੀ ਇਤਿਹਾਸ ਆ ਉਹ ਸਾਰਾ ਤੁਹਾਨੂੰ ਦੱਸਦੇ ਆ ਇਸ ਕਿਲੇ ਦੇ ਅੰਦਰ ਜਾ ਕੇ। ਇਹ ਪਹਿਲੋਂ ਮੈਂ ਇਤਿਹਾਸ ਤੇ ਤੁਹਾਨੂੰ ਝਾਤ ਵੀ ਪਵਾ ਦਿੰਦਾ ਵਾਂ, ਤੁਸੀਂ ਇਹਨੂੰ ਪਹਿਲਾਂ ਪੜ੍ਹ ਵੀ ਸਕਦੇ ਹੋ। ਇਤਿਹਾਸ ਲਿਖਿਆ ਜੀ ਕਿਲੇ ਦਾ। ਇੱਥੋਂ ਇੱਕ ਐਂਟਰੀ ਆ ਮੇਨ, ਇੱਥੋਂ ਮੇਨ ਐਂਟਰੀ ਕਰੀਏ ਹੁਣ ਅੰਦਰ ਚੱਲਦੇ ਆ ਮੇਨ ਡਿਊਟੀ। ਕਾਫੀ ਵੱਡਾ ਇਤਿਹਾਸ ਆ ਇਸ ਕਿਲੇ ਦਾ ਵੀ। ਦੇਖੋ ਦੋਨੇ ਪਾਸੇ ਸਾਈਡਾਂ ਤੇ ਸੈਨਿਕਾਂ ਦੇ ਬਹਿਣ ਲਈ ਜਗ੍ਹਾ ਤੇ ਮੇਨ ਡਿਉਢੀ ਜਿਹੜੀ ਆ ਕਾਫੀ ਵੱਡੀ ਆ, ਦੇਖ ਲਓ ਤੁਸੀਂ। ਤੇ ਅੱਗੋਂ ਰਸਤਾ ਜਿਹੜਾ ਛੋਟਾ ਹੁੰਦਾ ਗਿਆ, ਅੱਗੋਂ ਆ ਗਏ ਹੁਣ ਕਿਲੇ ਦੇ ਵਿੱਚ ਐਂਟਰੀ। ਇਸ ਕਿਲੇ ਦਾ ਕਾਫੀ ਦੇਰ ਤੋਂ ਮਨ ਦੇ ਵਿੱਚ ਸੀਗਾ ਕਿ ਕਿਲੇ ਨੂੰ ਦੇਖਾਂਗੇ। ਪਾਠ ਚੱਲਦੇ ਪਏ ਆ, ਸੁਖਮਨੀ ਸਾਹਿਬ ਦੇ ਪਾਠ ਚੱਲਦੇ ਪਏ ਆ ਗੁਰਦੁਆਰਾ ਸਾਹਿਬ ਦੇ ਅੰਦਰ। ਬਾਕੀ ਕਿਲੇ ਨੂੰ ਦੇਖਦੇ ਆ, ਘੁੰਮਦੇ ਆ ਸਾਰੇ ਨੂੰ। ਸਭ ਤੋਂ ਪਹਿਲੇ ਗੁਰੂ ਘਰ ਦਰਸ਼ਨ ਕਰਕੇ ਤੇ ਫਿਰ ਅੱਗੇ ਲਈ ਵਧਦੇ ਆ। qila mubarak ਦੇ ਅੰਦਰ ਐਂਟਰੀ ਕਰ ਚੁੱਕੇ ਆ ਤੇ ਬਾਕੀ ਕਿਲ੍ਹਾ ਵੀ ਤੁਹਾਨੂੰ ਮੈਂ ਘੁਮਾਉਣਾ ਵਾ। ਤੇ ਸਭ ਤੋਂ ਪਹਿਲੇ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਇਤਿਹਾਸ ਤੇ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਕੇ ਤੇ ਫਿਰ ਅੱਗੇ ਵਧੂੰਗਾ ਮੈਂ। ਇੱਧਰ ਆ ਜੀ ਗੁਰਦੁਆਰਾ ਸਾਹਿਬ। ਹੁਣ ਇੱਥੋਂ ਤੁਹਾਨੂੰ ਇਤਿਹਾਸ ਦੀ ਪੂਰੀ ਸਾਂਝ ਜਿਹੜੀ ਮੈਂ ਪਾਉਂਦਾ। ਇਹ ਹੈ ਜੀ qila mubarak bathinda, ਪਾਤਸ਼ਾਹੀ ਦਸਵੀਂ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਭੁੱਚੋ ਤੇ ਭਾਗੂ ਹੁੰਦੇ ਹੋਏ ਇੱਕੀ ਜੂਨ ਸਤਾਰਾਂ ਸੌ ਛੇ ਨੂੰ ਬਠਿੰਡਾ ਵਿਖੇ ਪਹੁੰਚੇ ਤੇ ਗੁਰੂ ਸਾਹਿਬ ਜੀ ਨੇ ਰਤਨ ਹਾਜੀ ਨੂੰ ਬੁਲਾ ਕੇ ਬਚਨ ਬਿਲਾਸ ਕੀਤੇ ਤੇ ਜਨਮ ਮਰਨ ਤੋਂ ਮੁਕਤ ਕੀਤਾ। ਜਦੋਂ ਬਠਿੰਡਾ ਦੀਆਂ ਸੰਗਤਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਤਨ ਹਾਜੀ ਕੋਲ ਆਏ ਹਨ, ਤਾਂ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਪਹੁੰਚੀਆਂ। ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਆਪ ਇੱਥੇ ਉਜਾੜ ਵਿੱਚ ਬੈਠੇ ਹੋ, ਕਿਰਪਾ ਕਰਕੇ ਕਿਲ੍ਹੇ ਵਿੱਚ ਚਲੋ। ਤਾਂ ਹੁਕਮ ਹੋਇਆ ਕਿ ਭਾਈ, ਮੈਂ ਤਾਂ ਸ਼ਹਿਰ ਦੇ ਵਿਚਾਲੇ ਹੀ ਬੈਠਾ ਹਾਂ। ਫਿਰ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਉੱਥੋਂ ਗੁਰੂ ਜੀ ਨੇ qila mubarak ਚਰਨ ਪਾਏ। ਕਿਲ੍ਹੇ ਵਿੱਚ ਆ ਕੇ ਗੁਰੂ ਜੀ ਨੇ ਪੁੱਛਿਆ ਕਿ ਤੁਹਾਨੂੰ ਕੋਈ ਦੁੱਖ ਤਕਲੀਫ ਹੈ ਤਾਂ ਨਹੀਂ? ਸੰਗਤਾਂ ਨੇ ਅੱਗੋਂ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਅਸੀਂ ਬਹੁਤ ਦੁਖੀ ਹਾਂ। ਇਸ ਕਿਲ੍ਹੇ ਵਿੱਚ ਇੱਕ ਕਾਣਾ ਦਿਓ ਰਹਿੰਦਾ ਹੈ ਜੋ ਲੋਕਾਂ ਦੇ ਕੱਚੇ ਪੱਕੇ ਕੰਧਾਂ, ਕੋਠੇ, ਮਕਾਨ ਢਾਹ ਦਿੰਦਾ ਹੈ। ਕਿਰਪਾ ਕਰਕੇ ਇਸ ਦਿਓ ਕੋਲੋਂ ਸਾਨੂੰ ਛੁਟਕਾਰਾ ਦਿਵਾਓ। ਤੇ ਗੁਰੂ ਜੀ ਨੇ ਉਸ ਕਾਣੇ ਦਿਓ ਨੂੰ ਬੁਲਾ ਕੇ ਪੁੱਛਿਆ ਕਿ ਤੂੰ ਲੋਕਾਂ ਨੂੰ ਤੰਗ ਕਿਉਂ ਕਰਦਾ ਹੈ? ਤਾਂ ਉਸ ਦਿਓ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਕਾਫੀ ਸਮੇਂ ਤੋਂ ਭੁੱਖਾ ਰਹਿ ਰਿਹਾ, ਇਸ ਲਈ ਤੁਸੀਂ ਮੇਰੀ ਭੁੱਖ ਨਿਰਵਿਰਤ ਕਰੋ, ਮੈਂ ਤੁਹਾਡੇ ਕਹਿਣ ਤੇ ਕਿਲ੍ਹੇ ਵਿੱਚੋਂ ਚਲਾ ਜਾਵਾਂਗਾ। ਤਾਂ ਉਸੇ ਵੇਲੇ ਗੁਰੂ ਜੀ ਨੇ ਆਪਣੀ ਅੰਤਰ ਦ੍ਰਿਸ਼ਟੀ ਨਾਲ ਦੇਖਿਆ ਕਿ ਪਿੰਡ ਨੱਤ ਬੰਗੇਰ ਵਿੱਚ ਦਸ ਪਿੰਡਾਂ ਦਾ ਸਾਂਝਾ ਝੋਟਾ ਹੈ, ਉਸ ਤੋਂ ਵੀ ਲੋਕ ਬਹੁਤ ਦੁਖੀ ਹਨ। ਤਾਂ ਉਸ ਝੋਟੇ ਦਾ ਉਧਾਰ ਕਰਨ ਲਈ ਗੁਰੂ ਜੀ ਨੇ ਸਿੰਘਾਂ ਨੂੰ ਝੋਟਾ ਲੈਣ ਲਈ ਭੇਜਿਆ। ਜਦੋਂ ਪਿੰਡ ਨੱਤ ਬੰਗੇਰ ਤਾਂ ਲੋਕਾਂ ਤੋਂ ਝੋਟੇ ਬਾਰੇ ਪੁੱਛਿਆ ਤਾਂ ਲੋਕਾਂ ਕਿਹਾ ਕਿ ਸਾਹਮਣੇ ਟੋਭੇ ਵਿੱਚ ਬੈਠਾ ਹੈ। ਗਏ ਹੋਏ ਸਿੰਘਾਂ ਨੇ ਭਾਈ ਮੈਲਾਗਰ ਸਿੰਘ ਨੂੰ ਹੁਕਮ ਦਿੱਤਾ ਕਿ ਇਸ ਝੋਟੇ ਨੂੰ ਸ਼੍ਰੀ ਸਾਹਿਬ ਦੇ ਇੱਕੋ ਵਾਰ ਨਾਲ ਝਟਕਾ ਦਿੱਤਾ ਜਾਵੇ ਤੇ ਭਾਈ ਮੈਲਾਗਰ ਸਿੰਘ ਨੇ ਇੱਕੋ ਵਾਰ ਨਾਲ ਝੋਟੇ ਦਾ ਸਿਰ ਲਾਹ ਦਿੱਤਾ। ਫਿਰ ਗੁਰੂ ਜੀ ਨੇ ਦਿਓ ਦੀ ਭੁੱਖ ਨਿਰਵਿਰਤ ਕੀਤੀ ਤੇ ਹੁਕਮ ਦਿੱਤਾ ਕਿ ਤੂੰ ਸਰਹੰਦ ਚਲਾ ਜਾ, ਉੱਥੇ ਤੇਰੀ ਜ਼ਰੂਰਤ ਹੈ। ਤੇ ਫਿਰ ਸੰਗਤਾਂ ਨੇ ਕਿਹਾ, ਮਹਾਰਾਜ ਜੀ, ਸਾਡੇ ਮਾਲਵੇ ਵਿੱਚ ਕਾਲ ਬਹੁਤ ਪੈਂਦੇ ਹਨ। ਤਾਂ ਗੁਰੂ ਜੀ ਨੇ ਕਿਹਾ ਕਿ ਅਸੀਂ ਜਾਂਦੇ ਹੋਏ ਕਾਲ ਨੂੰ ਦੱਖਣ ਵੱਲ ਲੈ ਜਾਵਾਂਗੇ। ਗੁਰੂ ਜੀ ਦੇ ਬਚਨ ਮੁਤਾਬਕ ਅੱਜ ਵੀ ਹਾਜੀ ਰਤਨ ਤੇ qila mubarak ਵਿਖੇ ਸੰਗਤਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਮੱਥਾ ਟੇਕ ਆਇਆ ਜੀ ਅੰਦਰ ਤੇ ਇੱਧਰ ਬਾਹਰ ਸੰਗਤਾਂ ਲੰਗਰ ਛਕ ਰਹੀਆਂ ਨੇ ਤੇ ਅੰਦਰ ਸੁਖਮਨੀ ਸਾਹਿਬ ਦੇ ਜਾਪ ਹੋ ਰਹੇ ਨੇ। ਸੁਖਮਨੀ ਸਾਹਿਬ ਦੇ ਜਾਪ ਬੀਬੀਆਂ ਕਰ ਰਹੀਆਂ ਨੇ ਤੇ ਬੈਠਣ ਨੂੰ ਇੱਕ ਇੰਚ ਜਗ੍ਹਾ ਨਹੀਂ ਹੈਗੀ ਅੰਦਰ। ਇਹ ਹੈ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਤੇ ਇਤਿਹਾਸ ਤੁਸੀਂ ਸਰਵਣ ਕਰ ਲਿਆ ਹੋਵੇਗਾ। ਹੁਣ ਅਸੀਂ ਵੀ ਇੱਥੋਂ ਲੰਗਰ ਛਕਦੇ ਹਾਂ ਤੇ ਫਿਰ ਤੁਹਾਨੂੰ ਕਿਲ੍ਹਾ ਜਿਹੜਾ ਉਹ ਬਾਕੀ ਦਾ ਰਹਿੰਦਾ ਕਿਲ੍ਹਾ ਜਿਹੜਾ ਉਹ ਵੀ ਤੁਹਾਨੂੰ ਦਿਖਾਉਣਾ ਤੇ ਉਹਦਾ ਇਤਿਹਾਸ ਕਿਲ੍ਹੇ ਦਾ ਤੁਹਾਨੂੰ ਦੱਸਦਾ ਹਾਂ। ਤੇ ਲੰਗਰ ਛਕੀਏ ਹੁਣ ਅਸੀਂ ਵੀ।
ਇਹਨੂੰ ਤੁਸੀਂ ਰੀਡ ਕਰ ਲਿਓ। ਇਹ ਆ ਜੀ qila mubarak ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਦਾ ਇਤਿਹਾਸ। ਤੇ ਹੁਣ ਇੱਥੋਂ ਤੁਹਾਨੂੰ ਬਾਕੀ ਕਿਲ੍ਹਾ ਜਿਹੜਾ ਵਾ ਉਹਦੀ ਵੀ ਪੂਰੀ ਸੈਰ ਕਰਾਉਂਦੇ ਆ ਕਿਲ੍ਹੇ ਦੀ ਤੇ ਦਰਸ਼ਨ ਗੁਰੂ ਮਹਾਰਾਜ ਦੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਸ਼ਨ ਕਰ ਆਏ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਧਰਤੀ ਉਹਨਾਂ ਦੇ ਵੀ ਦਰਸ਼ਨ ਕਰ ਆਏ ਆ। ਤੇ ਬਾਕੀ ਕਿਲ੍ਹੇ ਦਾ ਤੁਹਾਨੂੰ ਮੈਂ ਹੁਣ ਇਤਿਹਾਸ ਜਿਹੜਾ ਵਾ ਉਹ ਦੱਸਦਾ ਵਾਂ ਕਿ ਇਹ ਕਿਲ੍ਹਾ ਜਿਹੜਾ ਥੋੜ੍ਹਾ ਜਿਹਾ ਇਤਿਹਾਸ ਦੱਸੂਗਾ ਕਿਲ੍ਹੇ ਦਾ। ਬਾਕੀ ਕਿਲ੍ਹਾ ਜਿਹੜਾ ਚਾਰ ਚੁਫੇਰੇ ਕਾਫੀ ਵੱਡਾ ਵਾ। ਇੱਧਰ ਵੀ ਗੁਰਦੁਆਰਾ ਸਾਹਿਬ ਜਾਂਦੇ ਆ, ਇਹ ਇੱਧਰ ਵੀ ਬਾਅਦ ਵਿੱਚ। ਇਹ qila mubarak bathinda ਦਾ ਇਤਿਹਾਸਕ ਕਿਲ੍ਹਾ, ਇਹ ਇਤਿਹਾਸ ਬਹੁਤ ਪੁਰਾਣਾ। ਇਸ ਦੀ ਉਸਾਰੀ ਜਿਹੜੀ ਨੱਬੇ ਤੋਂ ਇੱਕ ਸੌ ਦਸ ਈਸਵੀ ਦੇ ਵਿਚਕਾਰ ਹੋਈ ਸੀ ਤੇ ਇਸ ਨੂੰ ਭਾਰਤ ਦੇ ਸਭ ਤੋਂ ਪੁਰਾਣੇ ਕਿਲ੍ਹਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਤੇ ਇਸ ਕਿਲ੍ਹੇ ਨੇ ਕਈ ਸਾਮਰਾਜਾਂ ਤੇ ਸ਼ਾਸਕਾਂ ਦੇ ਅਧੀਨ ਵੱਖ-ਵੱਖ ਨਾਵਾਂ ਹੇਠ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ, ਜਿਸ ਵਿੱਚ ਰਜ਼ੀਆ ਸੁਲਤਾਨਾ ਦਾ ਇਤਿਹਾਸ ਕੈਦਖਾਨਾ ਵੀ ਸ਼ਾਮਲ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਉਣ ਤੋਂ ਬਾਅਦ ਇਸ ਕਿਲ੍ਹੇ ਦਾ ਨਾਮ ਕਿਲ੍ਹਾ ਗੋਬਿੰਦਗੜ੍ਹ ਵੀ ਪੈ ਗਿਆ ਸੀ, ਪਰ ਹੁਣ ਇਸ ਨੂੰ qila mubarak ਕਿਹਾ ਜਾਂਦਾ ਹੈ। ਸ਼ੁਰੂਆਤੀ ਇਸ ਕਿਲ੍ਹੇ ਦੀ ਨੱਬੇ ਤੋਂ ਇੱਕ ਸੌ ਦਸ ਈਸਵੀ ਵਿੱਚ ਕਨਿਸ਼ਕ ਤੇ ਰਾਜਾ ਡੱਬ ਦੁਆਰਾ ਕੀਤੀ ਗਈ ਸੀ। ਇਸ ਤੋਂ ਪਹਿਲਾਂ ਨਾਮ ਵਿਕਰਮਗੜ੍ਹ ਸੀ, ਜੋ ਰਾਜਾ ਵਿਨੈਪਾਲ ਦੁਆਰਾ ਬਣਾਇਆ ਗਿਆ ਸੀ। ਫਿਰ ਮੱਧਕਾਲ ਵਿੱਚ ਇਸ ਨੂੰ ਭੱਟੀ ਰਾਓ ਨੇ ਨਵੇਂ ਸਿਰਿਓਂ ਬਣਾਇਆ ਸੀ। ਇਸ ਦਾ ਨਾਮ ਭੱਟੀ ਵਿੰਡਾ ਰੱਖਿਆ ਗਿਆ ਸੀ, ਜਿਸ ਕਾਰਨ ਇਸ ਸ਼ਹਿਰ ਦਾ ਨਾਮ ਬਠਿੰਡਾ ਪਿਆ। ਬਾਰਾਂ ਸੌ ਚਾਲੀ ਈਸਵੀ ਵਿੱਚ ਦਿੱਲੀ ਸਲਤਨਤ ਦੀ ਪਹਿਲੀ ਮਹਿਲਾ ਸ਼ਾਸਕ ਰਜ਼ੀਆ ਸੁਲਤਾਨਾ ਨੂੰ ਇਸ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਸੀ। ਕਿਲ੍ਹੇ ਵਿੱਚ ਘੁੰਮੀ ਜਾ ਰਿਹਾ ਵਾਂ ਤੇ ਕਿਲ੍ਹੇ ਦੇ ਵਿੱਚ ਕਿਲ੍ਹਾ ਤੇ ਬਹੁਤ ਵੱਡਾ ਵਾ, ਲੇਕਿਨ ਜ਼ਿਆਦਾਤਰ ਕਿਲ੍ਹਾ ਜਿਹੜਾ ਇਹ ਬੰਦ ਕੀਤਾ ਹੋਇਆ ਵਾ। ਸਿਰਫ ਗੁਰੂ ਘਰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਇੱਥੇ ਆਉਣ ਨਾਲ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਇੱਥੇ ਆਉਣ ਦੇ ਨਾਲ ਰੌਣਕਾਂ ਜਿਹੜੀਆਂ ਹੋਰ ਵੀ ਜ਼ਿਆਦਾ ਵੱਧ ਗਈਆਂ ਇੱਥੇ, ਤੇ ਉਹੀ ਰੌਣਕਾਂ ਦਿਖਦੀਆਂ ਨੇ। ਸੁਖਮਨੀ ਸਾਹਿਬ ਦੇ ਪਾਠ ਅੰਦਰ ਚੱਲਦੇ ਪਏ ਸੀਗੇ ਤੇ ਸੁਖਮਨੀ ਸਾਹਿਬ ਹੁਣ ਵੀ ਦੋਹਰੇ ਪਾਠ ਸ਼ੁਰੂ ਹੋ ਗਿਆ ਤੇ ਲੰਗਰ ਮੈਂ ਛਕ ਆਇਆ ਪ੍ਰਸ਼ਾਦਾ, ਤੇ ਹੁਣ ਮੈਂ ਉੱਧਰ ਜਾਂਦਾ ਵਾਂ ਤੇ ਉਸ ਗੁਰੂ ਘਰ ਦਾ ਦੇਖਦਾ ਜਾ ਕੇ ਬੋਰਡ ਇਤਿਹਾਸ, ਉੱਧਰ ਵੀ ਜਾ ਕੇ ਤੇ ਫਿਰ ਮੈਂ ਅੰਦਰ ਆਉਂਦਾ ਵਾਂ। ਥੋੜ੍ਹੀ ਜਿਹੀ ਚੜ੍ਹਾਈ ਆ, ਇੱਥੋਂ ਚੜ੍ਹਾਈ ਪੈਂਦੀ ਆ ਉੱਪਰ ਤੱਕ, ਤੇ ਜ਼ਿਆਦਾਤਰ ਬੱਚੇ ਜਿਹੜੇ ਆ ਕਿਲ੍ਹੇ 'ਚ ਘੁੰਮਣਾ ਜਿਹੜਾ ਇੰਜੋਏ ਕਰਦੇ ਨੇ। ਤੇ ਇਹ ਆ ਜੀ ਉੱਪਰ ਕਿਲਾ, ਕਿਲੇ ਦੇ ਉੱਪਰ ਗੁਰਦੁਆਰਾ ਸਾਹਿਬ। ਇਹਦਾ ਇਤਿਹਾਸ ਪਤਾ ਕਾਕੇ ਗੁਰਦੁਆਰਾ ਸਾਹਿਬ ਦਾ? ਸਕੂਲੋਂ ਆਏ ਹੋ, ਤੁਹਾਨੂੰ ਟੀਚਰਾਂ ਨੇ ਦੱਸਿਆ ਨਹੀਂ? ਟੀਚਰਾਂ ਨੇ ਦੱਸਿਆ ਕੁਛ? ਕੁਛ ਨਹੀਂ ਦੱਸਿਆ ਟੀਚਰਾਂ ਨੇ?
ਦੱਸਿਆ।
ਕੀ ਦੱਸਿਆ ਇਹ ਇਹਦੇ ਬਾਰੇ ਚ? ਬਸ ਟੀਚਰਾਂ ਨੂੰ ਪੁੱਛ ਕੇ ਆਇਆ ਕਰੋ ਨਾ। ਬੱਚਿਆਂ ਨੂੰ ਟੀਚਰ ਲੈ ਆਉਂਦੇ ਨੇ, ਪਰ ਬੱਚੇ ਵੀ ਛੋਟੇ ਆ ਹਲੇ, ਛੋਟੇ ਬੱਚੇ ਨੂੰ ਇੰਨਾ ਇਤਿਹਾਸ ਨਹੀਂ, ਟੀਚਰ ਥੋੜਾ ਬਹੁਤਾ ਦੱਸ ਦੇਣ। ਜਦੋਂ ਘੁਮਾਉਣ ਲਿਆਉਂਦੇ ਆ, ਦੱਸਣਾ ਚਾਹੀਦਾ ਬ- ਬੱਚਿਆਂ ਨੂੰ। ਇਹ ਹੈ ਜੀ, ਉੱਪਰ ਪਹੁੰਚ ਗਏ ਹੁਣ ਅਸੀਂ ਇਸ ਪਾਸੇ ਵੀ। ਇਹ ਹੈ ਜੀ ਕਿਲੇ ਦੇ ਅੰਦਰ। ਇੱਧਰ ਵੀ ਉੱਪਰ ਮੈਂ ਆ ਗਿਆ ਵਾਂ, ਜੋੜੇ ਉਤਾਰ ਲਏ ਆ ਤੇ ਪਹਿਲੇ ਉਧਰੋਂ ਦਰਸ਼ਨ ਕਰਕੇ ਆਇਆ ਸੀਗਾ। ਤੇ ਉਹ ਗੁਰਦੁਆਰਾ ਸਾਹਿਬ ਜਿਹੜਾ ਨਵਾਂ ਬਣਾਇਆ ਵਾ, ਤੇ ਇਹ ਗੁਰਦੁਆਰਾ ਸਾਹਿਬ ਜਿਹੜਾ ਸੀਗਾ ਇਹ ਪੁਰਾਣਾ ਸੀਗਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਆ ਕੇ ਬਿਰਾਜੇ ਸਨ ਤੇ ਇਹ ਹੁਣ ਡੈਮੇਜ ਹੋਣ ਕਰਕੇ ਜਿਹੜਾ ਨਵਾਂ ਦਰਬਾਰ ਸਾਹਿਬ ਉਧਰ ਬਣਾਇਆ ਗਿਆ ਸੀਗਾ। ਤੇ ਇਹ ਆ ਜੀ ਉਹ ਅਹ, ਉਸ ਸਮੇਂ ਦਾ ਗੁਰਦੁਆਰਾ ਸਾਹਿਬ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਆ ਕੇ ਬਿਰਾਜੇ ਸਨ। ਤੇ ਇਹ ਆ ਜੀ ਇੱਧਰ ਬਠਿੰਡਾ ਸ਼ਹਿਰ, ਝੂਲ ਰਹੇ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਇਸ ਪਾਸੇ ਤੁਸੀਂ ਦੇਖ ਲਓ ਬਠਿੰਡਾ ਸ਼ਹਿਰ। ਇਹ ਆ ਜੀ ਬਠਿੰਡਾ ਸ਼ਹਿਰ। ਤੇ ਮੇਰਾ ਮੋਟਰਸਾਈਕਲ ਲੱਗਾ ਜੀ ਥੱਲੇ, ਮੈਂ ਜ਼ੂਮ ਜ਼ੂਮ ਕਰਕੇ ਦਿਖਾਵਾਂ। ਆਹ ਦੇਖੋ ਮੇਰਾ ਮੋਟਰਸਾਈਕਲ, ਇਹ ਆਹ ਲੱਗਾ ਜੀ ਨੁੱਕਰ 'ਚ, ਜਿੱਥੇ ਪੀਲੀ ਪਗੜੀ ਵਾਲੇ ਬਾਬਾ ਜੀ ਬੈਠੇ ਨੇ। ਤੇ ਇਹ ਆ ਜੀ ਕਿਲਾ ਤੇ ਬਠਿੰਡਾ ਸ਼ਹਿਰ। ਤੇ ਹੁਣ ਮੈਂ ਅੰਦਰੋਂ ਵੀ ਥੋੜੇ ਜਿਹੇ ਦਰਸ਼ਨ ਕਰਾਉਣਾ ਵਾ ਤੇ ਅੰਦਰ ਸਾਇਲੈਂਟ ਦੇ ਨਾਲ ਆਪਾਂ ਬੋਲ ਨਹੀਂ ਸਕਦੇ ਅੰਦਰ। ਇਹ ਕਿਲਾ ਜਿਹੜਾ ਵਾ ਇਹ ਉਧਰ ਸ਼ਿਫਟ ਕੀਤਾ ਹੋਇਆ ਵਾ। ਧੰਨ ਧੰਨ ਸ਼੍ਰੀ ਗੁਰੂ ਮਹਾਰਾਜ ਦਾ ਪ੍ਰਕਾਸ਼। ਇਹ ਸੀਗਾ ਪਹਿਲੇ ਪੁਰਾਤਨ ਸਥਾਨ।
ਇਹ ਸੀ ਤੁਸੀਂ ਦਰਸ਼ਨ ਕੀਤੇ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ qila mubarak bathinda. ਤੇ ਦੋਨੋਂ ਸਥਾਨ ਤੁਹਾਨੂੰ ਦਿਖਾਤੇ ਆ, ਨਵਾਂ ਸਥਾਨ ਵੀ ਤੇ ਪੁਰਾਤਨ ਸਥਾਨ ਵੀ। ਪੁਰਾਤਨ ਸਥਾਨ ਜਿਹੜਾ ਸੀਗਾ ਉਹ ਥੋੜਾ ਮਾੜਾ ਹੋਣ ਕਾਰਨ ਤੇ ਨਵਾਂ ਸਥਾਨ ਜਿਹੜਾ ਸੀਗਾ ਉਹ ਬਣਾਇਆ ਸੀਗਾ, ਜਿਹੜਾ ਮੈਂ ਤੁਹਾਨੂੰ ਪਹਿਲੇ ਵੀਡੀਓ 'ਚ ਦਿਖਾਇਆ ਸੀ ਤੇ ਇਤਿਹਾਸ ਦੱਸਿਆ ਸੀ, ਉਹ ਨਵਾਂ ਸਥਾਨ ਬਣਾਇਆ। ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਇਸ ਏਰੀਏ ਨੂੰ ਆਏ ਨੇ ਤੇ ਇੱਥੇ ਉਹ ਸੰਗਤਾਂ ਦੇ ਕਹਿਣ ਤੇ ਇੱਥੇ ਰੁਕੇ ਨੇ। ਤੇ ਇਹ ਸੀ ਜੀ ਅੱਜ ਦੀ ਵੀਡੀਓ ਗੁਰਦੁਆਰਾ ਸਾਹਿਬ qila mubarak, ਤੇ ਉਹ ਪੁਰਾਤਨ ਸਥਾਨ ਆ ਤੇ ਇਸ ਪਾਸੇ ਜਿਹੜਾ ਵਾ ਇਹ ਨਵਾਂ ਸਥਾਨ ਆ ਜਿੱਥੇ ਮੈਂ ਲੰਗਰ ਛਕਿਆ ਪ੍ਰਸ਼ਾਦਾ ਬੈਠ ਕੇ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਤੇ ਹੁਣ ਮੈਂ ਤਕਰੀਬਨ ਇੱਥੋਂ ਤਲਵੰਡੀ ਸਾਬੋ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਜਾਊਂਗਾ ਤੇ ਉੱਥੋਂ ਤੱਕ ਮੈਂ ਕੋਈ ਵੀ ਵੀਡੀਓ ਨਹੀਂ ਬਣਾਊਂਗਾ। ਉੱਥੇ ਜਾ ਕੇ ਹੁਣ ਅਗਲੀ ਵੀਡੀਓ ਤੁਹਾਨੂੰ ਤਖਤ ਦਮਦਮਾ ਸਾਹਿਬ ਤੋਂ ਵੇਖਣ ਨੂੰ ਮਿਲੇਗੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।